ਆ ਜਾਈਦਾ, ਮੁੜ ਜਾਈਦਾ, ਠੰਡ ਕਰਕੇ ਕੋਈ ਕੰਮ ਹੀ ਨਹੀਂ ਕਰਵਾਉਂਦਾ।
ਵਰਕ ਬੇਰੁਜ਼ਗਾਰੀ ਆ, ਕੰਮ ਹੈ ਨਹੀਂਗਾ, ਵਿਹਲੇ ਮੁੜ ਜਾਂਦੇ ਆ ਜੀ।
ਅਸੀਂ ਆਪ ਕਿਰਾਏ ਕਿਰਾਏ ਤੇ ਰਹਿੰਦੇ ਆ, ਔਖਾ ਹੋ ਜਾਂਦਾ ਜੀ ਕਿਰਾਏ ਦੇਣੇ ਕਮਰਿਆਂ ਦੇ।
ਸਰਕਾਰ ਵੀ ਹੈ ਜੇ, ਉਹ ਤਾਂ ਜਿੱਥੇ ਜੀ ਕਰਦਾ ਅਗਲਾ ਝੰਡਾ ਗੱਡ ਕੇ ਬਹਿ ਜਾਂਦਾ, ਉਹਨੇ ਸੁਣ ਲੈਂਦੇ ਆ। ਮਜ਼ਦੂਰ ਵੱਲ ਕੋਈ ਦੇਖਦਾ ਨਹੀਂ ਵੀ ਇਹਨਾਂ ਦੇ ਘਰੇ ਚੁੱਲ੍ਹਾ ਬਲਦਾ ਜਾਂ ਨਹੀਂ ਬਲਦਾ।
ठंडी की वजह से काम नहीं लग रहा जी, जैसे आते हैं वैसे चले जाते हैं।
ਠੰਡ ਦੇ ਨਾਲ ਜੀ ਸਾਨੂੰ ਬਹੁਤ ਔਖਾ ਹੋ ਗਿਆ, ਲੋਕੀ ਬਾਹਰ ਨਹੀਂ ਆ ਰਹੇ ਤੇ ਇਸ ਕਰਕੇ ਸਾਡੀ ਰੋਟੀ ਚਲਾਣੀ ਵੀ ਮੁਸ਼ਕਲ ਹੋਣ ਡਈ ਆ।
ਠੰਡ ਕਰਕੇ ਬਹੁਤ ਜ਼ਿਆਦਾ ਕੰਮ ਘਟ ਗਿਆ ਵਾ, ਇਹਦੇ ਕਰਕੇ ਥੋੜ੍ਹੀ ਜਿਹੀ ਮੁਸ਼ਕਲ ਜਿਹੀ ਵੀ ਹੋ ਰਹੀ ਆ। ਅਸੀਂ ਕਿਸ਼ਤਾਂ ਵੀ ਦੇਣੀਆਂ ਵਾ, ਉਹ ਵੀ ਨਹੀਂ ਦੇ ਪਾਉਂਦੇ ਹੈਗੇ।
ਕੰਮ ਕਾਰ ਐ ਨਹੀਂ ਹੈ ਜੀ, ਵਿਹਲੇ ਖੜੇ ਆ, ਇੱਦਾਂ ਹੀ ਬਹਿ ਕੇ ਸ਼ਾਮ ਨੂੰ ਵਾਪਸ ਚਲੇ ਜਾਈਦਾ। ਠੰਡ ਕਰਕੇ ਕੰਮ ਕਾਰ ਲੱਗ ਨਹੀਂ ਰਿਹਾ ਸਾਡਾ।
ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ charcha tv. ਜਿਵੇਂ ਜਿਵੇਂ ਤਾਪਮਾਨ ਘਟ ਰਿਹਾ, ਉਵੇਂ ਉਵੇਂ ਠੰਡ ਵੱਧ ਰਹੀ ਹੈ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਦੀ ਵਜ੍ਹਾ ਨਾਲ ਤਾਂ ਠੰਡ ਹੋਈ ਹੋਈ ਆ, ਪਿਛਲੇ ਦਿਨਾਂ ਵਿੱਚ ਬਰਫ਼ਬਾਰੀ ਹੋਣ ਦੇ ਕਾਰਨ ਵੀ ਠੰਡ ਵੱਧ ਗਈ ਆ। ਇਸ ਠੰਡ ਦਾ ਅਸਰ ਜਿੱਥੇ ਹਰ ਇਨਸਾਨ ਤੇ ਹੋਇਆ ਹੈ, ਉੱਥੇ ਇੱਕ ਕੰਮ ਕਰਨ ਵਾਲੇ, ਡੇਲੀ ਰੂਟੀਨ ਦੇ ਵਿੱਚ ਕੰਮ ਕਰਨ ਵਾਲਿਆਂ ਦੇ ਉੱਤੇ ਵੀ ਬਹੁਤ ਜ਼ਿਆਦਾ ਅਸਰ ਹੋਇਆ ਹੈ। ਪੁੱਛਦੇ ਆ ਉਹਨਾਂ ਬੰਦਿਆਂ ਦੇ ਕੋਲੋਂ ਜਿਹੜੇ ਕਿ ਡੇਲੀ ਕਮਾਉਂਦੇ ਨੇ ਤੇ ਡੇਲੀ ਖਾਂਦੇ ਨੇ। ਹਾਂਜੀ, ਜਿਸ ਤਰ੍ਹਾਂ ਕਿ ਠੰਡ ਹੋਈ ਹੋਈ ਆ, ਕੀ ਤੁਹਾਨੂੰ ਰੈਗੂਲਰ ਕੰਮ ਮਿਲਦਾ ਹੈ?
ਨਹੀਂ ਜੀ, ਆ ਜਾਈਦਾ, ਮੁੜ ਜਾਈਦਾ, ਠੰਡ ਕਰਕੇ ਕੋਈ ਕੰਮ ਹੀ ਨਹੀਂ ਕਰਵਾਉਂਦਾ।
ਉਹਦੀ ਵਜ੍ਹਾ ਕੀ ਹੋਈ ਹੈ?
ਦਿਨ ਛੋਟੇ ਆ ਜੀ, ਠੰਡ ਜ਼ਿਆਦੇ ਆ, ਇਸ ਕਰਕੇ ਕੋਈ ਕੰਮ ਨਹੀਂ ਕਰਵਾ ਰਿਹਾ। ਜਿੱਦਾਂ ਆਈਦਾ ਉੱਦਾਂ ਹੀ ਮੁੜ ਜਾਂਦਾ।
ਜਦੋਂ ਠੰਡ ਨਹੀਂ ਸੀ ਜਾਂ ਠੰਡ ਘੱਟ ਸੀਗੀ, ਉਹਨਾਂ ਦਿਨਾਂ ਵਿੱਚ ਤੁਹਾਨੂੰ ਕੰਮ?
ਉਦੋਂ ਕੰਮ ਚੱਲਦਾ ਸੀ, ਥੋੜ੍ਹਾ ਬਹੁਤਾ ਚੱਲ ਪੈਂਦਾ ਸੀ ਕੰਮ, ਤੇ ਹੁਣ ਮੁਸ਼ਕਲ ਆ।
ਹੁਣ ਤੁਸੀਂ ਸਵੇਰੇ ਆ ਜਾਂਦੇ, ਕਿੰਨੇ ਵਜੇ ਆ ਜਾਂਦੇ ਹੋ?
ਅੱਠ ਵਜੇ ਆਈਦਾ ਜੀ।
ਸ਼ਾਮ ਨੂੰ ਕਿੰਨੇ ਵਜੇ ਵਾਪਸ ਚਲੇ ਜਾਂਦੇ ਹੋ?
ਪੰਜ, ਸਾਢੇ ਪੰਜ ਵਜੇ।
ਤੇ ਇਸ ਤਰ੍ਹਾਂ ਘਰ ਦਾ ਗੁਜ਼ਾਰਾ ਕਰਨਾ
ਬਹੁਤ ਮੁਸ਼ਕਲ ਹੀ ਆ ਜੀ। ਸਾਡਾ ਤਾਂ ਐਂ ਵੀ ਸਰਕਾਰ ਵੀ ਆ ਜੇ, ਉਹ ਤਾਂ ਜਿੱਥੇ ਜੀ ਕਰਦਾ ਅਗਲਾ ਝੰਡਾ ਗੱਡ ਕੇ ਬਹਿ ਜਾਂਦਾ, ਉਹਨੇ ਸੁਣ ਲੈਂਦੇ ਆ। ਮਜ਼ਦੂਰ ਵੱਲ ਕੋਈ ਦੇਖਦਾ ਨਹੀਂ ਵੀ ਇਹਨਾਂ ਦੇ ਘਰੇ ਚੁੱਲ੍ਹਾ ਬਲਦਾ ਜਾਂ ਨਹੀਂ ਬਲਦਾ। ਕਿ ਨਾ ਤਾਂ ਸਾਡੇ ਕੋਈ ਅਸੀਂ ਧਰਨੇ ਲਾ ਲਈਏ, ਧਰਨੇ ਲਾਈਏ ਕਿ ਜਾ ਕੇ ਘਰੇ ਚੁੱਲ੍ਹੇ ਦੇਖੀਏ, ਸਾਡੀ ਤਾਂ ਕਿਸੇ ਨੇ ਸੁਣਨੀ ਨਹੀਂ। ਤੇ ਜਿਹੜੇ ਥੋੜ੍ਹੇ ਜਿਹੇ ਵਧੀਆ ਲੋਕ ਨੇ, ਉਹ ਜਿੱਥੇ ਧਰਨਾ ਜੀ ਕਰਦਾ ਲਾ ਲੈਂਦੇ ਆ, ਤੇ ਪੰਜਾਬ ਸਰਕਾਰ ਉਹਨਾਂ ਦੀਆਂ ਮੰਗਾਂ ਤਾਂ ਮੰਗੂਗੀ ਮੰਗੂਗੀ, ਤੇ ਗਰੀਬ ਦੀ ਤਾਂ ਕੋਈ ਹੈ ਹੀ ਨਹੀਂ। ਉਹ ਇਹ ਵੀ ਨਹੀਂ ਕੋਲ ਦੀ ਲੰਘ ਜਾਣਗੇ, ਝਾਤੀ ਵੀ ਨਹੀਂ ਮਾਰਦੇ ਵੀ ਸਾਡੇ ਵੱਲ ਕਿਤੇ ਦੇਖ ਲੈਣ ਲੈਣ ਇਹ।
ਯਾਨੀ ਕਿ ਠੰਡ ਦਾ ਅਸਰ ਤੁਹਾਡੇ ਲੋਕਾਂ ਦਾ ਵੀ?
ਠੰਡ ਦਾ ਤਾਂ ਅਸਰ ਸਾਡੇ ਤੇ ਪੈਂਦਾ ਹੀ, ਸਾਡੇ ਤਾਂ ਸਰਕਾਰ ਦਾ ਵੀ ਅਸਰ ਪੈ ਜਾਂਦਾ ਕਿ ਸਾਡਾ ਕੋਈ ਸੁਣਵਾਈ ਤਾਂ ਹੈ ਨਹੀਂ ਗਰੀਬ ਬੰਦੇ ਦੀ।
ਠੀਕ ਹੈ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਠੰਡ ਦੀ ਵਜ੍ਹਾ ਨਾਲ ਜਿਹੜੇ ਤੁਹਾਡੇ ਕੰਮ ਨੂੰ ਫਰਕ ਪਿਆ?
ਹਾਂਜੀ, ਬਹੁਤ ਪਿਆ ਜੀ ਸਰਦੀ ਠੰਡ ਦਾ ਫਰਕ, ਬੇਰੁਜ਼ਗਾਰੀ ਆ, ਕੰਮ ਹੈ ਨਹੀਂਗਾ, ਵਿਹਲੇ ਮੁੜ ਜਾਂਦੇ ਆ ਜੀ।
ਹਾਂਜੀ, ਬੁਰੇ ਹਾਲ ਆ ਠੰਡ ਕਰਕੇ। ਸਵੇਰੇ ਅੱਠ ਵਜੇ ਆਉਂਦੇ ਆ ਜੀ, ਉਹ ਵਾਪਸ ਮੁੜ ਜਾਈਦਾ ਸਾਹਿਬ ਕੰਮ।
ਜਿਨ੍ਹਾਂ ਜਿਨ੍ਹਾਂ ਦਿਨਾਂ 'ਚ ਠੰਡ ਘੱਟ ਸੀਗੀ, ਉਹਨਾਂ ਦਿਨਾਂ 'ਚ ਤੁਹਾਨੂੰ ਕੰਮ ਮਿਲਦਾ ਸੀਗਾ?
ਹਾਂਜੀ ਹਾਂਜੀ, ਮਿਲਦਾ ਹੀ ਮਿਲਦਾ ਸੀ ਕੰਮ ਜੀ, ਲੇਕਿਨ ਹੁਣ ਬਹੁਤ ਮੰਦਾ ਹਾਲ ਆ ਜੀ। ਆ ਬੇਰੁਜ਼ਗਾਰੀ ਆ ਜੀ, ਵਿਹਲੇ ਮੁੜਦੇ, ਵਿਹਲੇ ਜਾਣ ਨੂੰ ਤਿਆਰ ਆ ਜੀ।
ਇਹਦੀ ਕੀ ਵਜ੍ਹਾ ਕੀ ਹੈਗੀ ਆ ਵੀ ਐ- ਐ- ਇਹਨਾਂ ਦਿਨਾਂ 'ਚ ਜੇ ਇਹਨਾਂ ਜਦੋਂ ਠੰਡ ਜ਼ਿਆਦਾ ਵੱਧ ਜਾਂਦੀ, ਉਹਨਾਂ ਦਿਨਾਂ 'ਚ ਤੁਹਾਨੂੰ ਕੰਮ ਘੱਟ ਮਿਲਦਾ, ਕੀ ਵਜ੍ਹਾ ਕੀ ਹੈ?
ਆ ਠੰਡ ਕਰਕੇ ਜੀ, ਠੰਡ ਕਰਕੇ ਘੱਟ ਮਿਲਦਾ ਕੰਮ ਜੀ।
ਹੂੰ ਅੱਛਾ।
ਹਾਂਜੀ, ਬੇਰੁਜ਼ਗਾਰੀ ਆ, ਕੰਮ ਧੰਦਾ ਕੋਈ ਹੈ ਨਹੀਂ, ਵਿਹਲੇ ਮੁੜ ਜਾਂਦੇ ਜੀ। ਅੱਠ ਵਜੇ ਦੇ ਆਏ ਹੋਏ ਆ ਜੀ ਸਰ ਜੀ। ਹਾਂਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਠੰਡ ਕਰਕੇ ਜੀ ਕੰਮ ਨਹੀਂ ਮਿਲਦਾ ਜੀ। ਹੁਣ ਅਸੀਂ ਆਪ ਕਿਰਾਏ ਕਿਰਾਏ 'ਤੇ ਰਹਿੰਦੇ ਹਾਂ, ਔਖਾ ਹੋ ਜਾਂਦਾ ਜੀ ਕਿਰਾਏ ਦੇਣੇ ਕਮਰਿਆਂ ਦੇ। ਹੁਣ ਕਈ ਮੌਕੇ ਵਿਹਲੇ ਮੁੜ ਜਾਂਦੇ ਹਾਂ ਜੀ, ਇਸ ਕਰਕੇ ਥੋੜ੍ਹੀ ਜਿਹੀ ਤੰਗੀ ਆ ਜਾਂਦੀ ਸਾਡੇ 'ਤੇ।
ਅਹ ਕੀ ਇਹਨਾਂ ਇਹ- ਇਹਦੇ 'ਚ ਦਿਨਾਂ ਦਾ ਵੀ ਫਰਕ ਹੈਗਾ? ਠੰਡ ਤੋਂ ਪਹਿਲਾਂ ਦਿਨ ਜਦੋਂ ਸਾਫ਼ ਹੁੰਦੇ ਜਾਂ ਪੱਧਰੇ ਹੁੰਦੇ ਆ, ਉਹਨਾਂ ਦਿਨਾਂ ਦੇ ਵਿੱਚ ਕੰਮ ਦੀ ਤੁਹਾਡੀ ਰੂਟੀਨ ਕਿਸ ਤਰ੍ਹਾਂ ਦੀ ਹੁੰਦੀ ਹੈ?
ਹੁਣ ਜੇ ਧੁੱਪ ਧੱਪ ਚੜ੍ਹ ਜਾਂਦੀ ਫਿਰ ਤਾਂ ਕੰਮ ਲੱਗ ਜਾਂਦਾ ਜੀ। ਜੇ ਅਜੇ ਤਾਂ ਬਾਰਿਸ਼ ਬੁਰਸ਼ ਪੈ ਜਾਂਦੀ ਵਿੱਚ, ਇਹਦੇ ਕਰਕੇ ਮੰਦਾ ਹੋ ਜਾਂਦਾ, ਓਸ ਪੈਣ ਕਰਕੇ ਫਿਰ ਇਸ ਕਰਕੇ ਦਿੱਕਤ ਆਉਂਦੀ ਸਾਨੂੰ ਜੀ।
ਹੁਣ ਜਿਸ ਤਰ੍ਹਾਂ ਅਹ, ਪਿਛਲੇ ਦਿਨਾਂ 'ਚ ਬਰਫ਼ਬਾਰੀ ਹੋਈ ਹੈ, ਠੰਡ ਵਧੀ ਹੈ, ਬਾਰਿਸ਼ ਹੋਈ ਹੈ, ਉਹਨਾਂ ਦਿਨਾਂ ਦੇ ਵਿੱਚ ਅਹ, ਕੰਮ ਨੂੰ ਫਰਕ ਪਿਆ ਬਹੁਤ ਸਾਰਾ?
ਬਹੁਤ ਜ਼ਿਆਦਾ ਫਰਕ ਪਿਆ ਜੀ, ਵਿਹਲੇ ਜਾਂਦੇ ਰਹੇ ਆ ਜੀ, ਕਦੇ ਲੱਗਦੀ ਦਿਹਾੜੀ, ਕਦੇ ਨਹੀਂ ਲੱਗਦੀ ਜੀ।
ठंडी की वजह से काम नहीं लग रहा जी, जैसे आते हैं वैसे चले जाते हैं कमरा के।
क्या वजह क्या है, ठंडी में काम क्यों नहीं मिलता?
काम छोटा दिन होता है, काम नहीं लग रहा है, इसलिए ठंडी से आते हैं वैसे चला जाता हूँ।
ये खाली ठंडी की वजह से है या ठंडी के दिनों से पहले काम मिलता था?
हाँ जी, नहीं, पहले काम मिलता था, अब ठंडी की वजह से नहीं मिल रहा है।
अच्छा।
हाँ जी, दिन छोटा होता है।
ਠੰਡ ਦੇ ਨਾਲ ਜੀ ਸਾਨੂੰ ਬਹੁਤ ਔਖਾ ਹੋ ਗਿਆ, ਲੋਕੀ ਬਾਹਰ ਨਹੀਂ ਆ ਰਹੇ ਅਤੇ ਇਸ ਕਰਕੇ ਸਾਡੀ ਰੋਟੀ ਚਲਾਉਣੀ ਵੀ ਮੁਸ਼ਕਿਲ ਹੋਣ ਡਈ ਆ। ਤਾਂ ਜੇ ਠੰਡ ਘੱਟ ਹੋਊਗੀ ਤਾਂ ਲੋਕੀ ਬਾਹਰ ਆਊਗੇ, ਸਾਡਾ ਕੰਮ ਚੱਲੂਗਾ।
ਕਿ ਠੰਡ ਤੋਂ ਪਹਿਲਾਂ ਕੰਮ
ਪਹਿਲਾਂ ਕੰਮ ਠੀਕ ਸੀਗਾ ਠੰਡ ਤੋਂ ਪਹਿਲਾਂ, ਹੁਣ ਤਾਂ ਸਾਡੀ ਰੋਟੀ ਚਲਾਉਣੀ ਮੁਸ਼ਕਿਲ ਹੋਣ ਡਈ ਹੋਈ ਆ। ਹਾਂਜੀ,
ਇਹ ਸਿਰਫ ਜਿੰਨਾ ਜਦੋਂ ਬਾਰਿਸ਼ ਪਈ ਆ ਜਾਂ ਬਰਫ਼ ਪਈ ਆ, ਉਹਨਾਂ ਦਿਨਾਂ 'ਚ ਠੰਡ ਵੱਧ ਗਈ ਆ।
ਬਹੁਤ ਜ਼ਿਆਦਾ ਵਧੀ ਹੋਈ ਆ ਜੀ, ਕੋਈ ਬਾਹਰ ਨਹੀਂ ਆਉਂਦਾ। ਜਿਹਨੂੰ ਕੋਈ ਕੰਮ ਆ ਤਾਂ ਬਾਹਰ ਆਉਂਦਾ, ਨਹੀਂ ਤਾਂ ਨਹੀਂ ਆ ਰਹੇ। ਅਸੀਂ ਤਾਂ ਹੁਣ ਇਹ ਗੱਡੀਆਂ ਇੱਦਾਂ ਹੀ ਚਲਾਈ ਫਿਰੀ ਫਿਰੀ ਜਾਂਦੇ ਹਾਂ, ਕੋਈ ਦਸ ਵੀਹ ਰੁਪਈਏ ਕਮਾਉਣ ਜੋਗੇ, ਉਹ ਵੀ ਨਹੀਂ ਮਿਲ ਮਿਲਦੇ ਪਏ।
ਭਾਈ ਸਵਾਰੀ ਤਾਂ ਬਹੁਤ ਜ਼ਿਆਦਾ ਘੱਟ ਹੈਗੀ ਆ, ਠੰਡ ਕਰਕੇ ਬਹੁਤ ਜ਼ਿਆਦਾ ਕੰਮ ਘਟ ਗਿਆ ਵਾ। ਇਹਦੇ ਕਰਕੇ ਥੋੜ੍ਹੀ ਜਿਹੀ ਮੁਸ਼ਕਿਲ ਜਿਹੀ ਵੀ ਹੋ ਰਹੀ ਆ। ਅਸੀਂ ਕਿਸ਼ਤਾਂ ਵੀ ਦੇਣੀਆਂ ਵਾ, ਉਹ ਵੀ ਨਹੀਂ ਦੇ ਪਾਉਂਦੇ ਹੈਗੇ ਆ। ਇਹਦੇ ਕਰਕੇ ਅਸੀਂ ਚਾਹੁੰਦੇ ਹਾਂ ਵੀ ਥੋੜ੍ਹਾ ਜਿਹਾ ਕੰਮ ਅੱਗੇ ਵਧੇ, ਪਰ ਨਹੀਂ ਵੱਧ ਰਿਹਾ।
ਇਹ ਠੰਡ ਦੀ ਵਜ੍ਹਾ ਨਾਲ ਫਰਕ ਪਿਆ ਕੰਮ ਨੂੰ ਜਾਂ ਠੰਡ ਤੋਂ ਪਹਿਲਾਂ ਠੀਕ ਸੀਗਾ?
ਠੰਡ ਤੋਂ ਪਹਿਲਾਂ ਤਾਂ ਠੀਕ ਸੀਗਾ ਭਾਜੀ, ਠੰਡ ਤੋਂ ਬਾਅਦ 'ਚੋਂ ਫਿਰ ਫਰਕ ਪੈ ਗਿਆ। ਹੁਣ ਹੁਣ ਬਹੁਤ ਜ਼ਿਆਦਾ ਫਰਕ ਪੈ ਗਿਆ ਵਾ। ਜਿੱਥੇ ਸਵਾਰੀ ਬਾਹਰ ਨਿਕਲਦੀਆਂ ਸੀਗੀਆਂ, ਹੁਣ ਨਿਕਲਦੀਆਂ ਨਹੀਂ ਭਾਜੀ। ਇਸੇ ਕਰਕੇ ਅਸੀਂ ਤਾਂ ਫਸੇ ਪਏ ਹਾਂ ਭਾਜੀ, ਕਿਸ਼ਤਾਂ ਵੀ ਦੇਣੀਆਂ ਵਾ, ਕਿਸ਼ਤਾਂ ਦੇਣ ਦੀਆਂ ਮੁਸ਼ਕਲਾਂ ਵੀ ਬਹੁਤ ਆ ਰਹੀਆਂ ਵਾ।
ਆਪਣੀ ਜਿੱਦਾਂ ਬੈਂਕ ਵਾਲੇ ਹੋ ਗਏ, ਬੈਂਕ ਵਾਲੇ ਸਾਨੂੰ ਜਾਣੀ ਕਿ ਕਹੂਗੇ ਵੀ ਹਾਂ ਵੀ ਕਿਸ਼ਤਾਂ ਦਿਓ, ਜੇ ਨਹੀਂ ਦੇਵਾਂਗੇ ਸਾਨੂੰ ਸਾਡੀ ਗੱਡੀ ਚੱਕ ਲੂਗੇ। ਇਸ ਕਰਕੇ ਅਸੀਂ ਬਹੁਤ ਪਰੇਸ਼ਾਨ ਹੈਗੇ ਜੀ।
ਜਿਸ ਤਰ੍ਹਾਂ ਕਿ ਅਸੀਂ ਦੇਖਿਆ, ਜਿਹੜੇ ਮਜ਼ਦੂਰ ਬੈਠੇ ਹੋਏ ਸੀਗੇ, ਉਹਨਾਂ ਦੇ ਕੰਮ ਨੂੰ ਵੀ ਠੰਡ ਨੇ ਬਹੁਤ ਹੀ ਜ਼ਿਆਦਾ ਅਸਰ ਪਾਇਆ ਹੈ। ਉਹ ਕਹਿੰਦੇ ਨੇ ਕਿ ਕਦੇ ਸਾਨੂੰ ਕੰਮ ਮਿਲਦਾ, ਕਦੇ ਨਹੀਂ ਮਿਲਦਾ। ਕਿਸੇ ਵੇਲੇ ਅਸੀਂ ਸਵੇਰੇ ਆ ਕੇ ਇਸ ਤਰ੍ਹਾਂ ਹੀ ਸ਼ਾਮ ਨੂੰ ਖਾਲੀ ਵਾਪਸ ਘਰਾਂ ਨੂੰ ਤੁਰ ਜਾਂਦੇ ਆ। ਹੁਣ ਸਾਡੇ ਨਾਲ ਮੌਜੂਦ ਨੇ ਇੱਕ ਘੋੜਾ ਰੇੜੇ ਵਾਲੇ, ਜਿਹੜੇ ਦਾ ਘੋੜਾ ਰੇੜਾ ਇੱਥੇ ਖਾਲੀ ਖੜਾ ਸੀਗਾ ਤੇ ਉਹ ਵੀ ਅੱਜ ਫ੍ਰੀ ਸੀਗੇ। ਹਾਂਜੀ ਬਾਬਾ ਜੀ, ਅੱਜ ਤੁਸੀਂ ਘੋੜਾ ਰੇੜਾ ਲੈ ਕੇ ਕਿਉਂ ਨਹੀਂ ਗਏ?
ਕੰਮ ਕਾਰ ਐ ਨਹੀਂ ਹੈ ਜੀ, ਵਿਹਲੇ ਖੜ੍ਹੇ ਆ, ਇੱਦਾਂ ਹੀ ਬਹਿ ਕੇ ਸ਼ਾਮ ਨੂੰ ਵਾਪਸ ਚਲੇ ਜਾਈਦਾ।
ਹੂੰ
ਠੰਡ ਕਰਕੇ ਕੰਮ ਕਾਰ ਲੱਗ ਨਹੀਂ ਰਿਹਾ ਸਾਡਾ, ਵਿਹਲੇ ਬਹਿ ਕੇ ਚਲੇ ਜਾਂਦੇ ਜੀ।
ਹੂੰ ਹੂੰ ਇਹ ਠੰਡ ਤੋਂ ਪਹਿਲਾਂ ਕੰਮ ਠੀਕ ਸੀਗਾ?
ਠੰਡ ਤੋਂ ਪਹਿਲਾਂ ਮਾੜਾ ਮੋਟਾ ਕੰਮ ਚੱਲਦਾ ਸੀ।
ਠੀਕ ਹੈ।
ਹਾਂਜੀ।
ਹੁਣ ਕੀ ਵਜ੍ਹਾ ਕੀ ਹੈਗੀ ਹੈ ਜਿਹਦੀ ਵਜ੍ਹਾ ਨਾਲ ਤੁਹਾਨੂੰ ਇਹਨਾਂ ਠੰਡ ਦੇ ਵਿੱਚ ਕੰਮ ਜਾਂ ਤੁਹਾਨੂੰ ਕਸਟਮਰ ਤੁਹਾਡੇ ਕੋਲ ਨਹੀਂ ਆਉਂਦਾ ਤੁਹਾਡੇ ਕੰਮ ਲਈ?
ਹਾਂਜੀ, ਕੋਈ ਗਾਹਕ ਆ ਨਹੀਂ ਰਿਹਾ ਜੀ ਠੰਡ ਕਰਕੇ।
ਹੂੰ
ਅਸੀਂ ਹੁਣ ਵਿਹਲੇ ਸ਼ਾਮ ਨੂੰ ਘਰ ਨੂੰ ਚਲੇ ਜਾਂਦੇ ਹਾਂ।
ਯਾਨੀ ਕਿ ਕੰਮ ਵਿੱਚ ਠੰਡ ਨੇ ਵੀ ਤੁਹਾਡੇ ਬਹੁਤ ਫਰਕ ਪਾਇਆ ਹੈ।
ਬਹੁਤ ਫਰਕ ਪਾਇਆ ਠੰਡ ਨੇ ਜੀ ਕੰਮ ਦਾ।
ਠੀਕ ਹੈ।
ਸਾਡਾ ਡੰਗਰਾਂ ਦਾ ਵੀ ਬੁਰਾ ਹਾਲ ਆ, ਆਪਣਾ ਵੀ ਬੁਰਾ ਹਾਲ ਆ।
ਜਿਸ ਤਰ੍ਹਾਂ ਕਿ ਠੰਡ ਜ਼ਿਆਦਾ ਹੋ ਰਹੀ ਹੋਣ ਕਰਕੇ ਲੋਕੀ ਆਪਣੇ ਆਪ ਨੂੰ ਨਿੱਘਾ ਰੱਖਣ ਦੇ ਲਈ ਕੋਈ ਨਾ ਕੋਈ ਗਰਮ ਚੀਜ਼ ਜਿਵੇਂ ਚਾਹ ਜ਼ਿਆਦਾਤਰ ਪੀ ਰਹੇ ਨੇ। ਇੱਥੇ ਇੱਕ ਚਾਹ ਵਾਲੇ ਨੇ, ਉਹਨਾਂ ਦੇ ਕੋਲੋਂ ਪੁੱਛਦੇ ਹੋ ਬਾਕੀ ਦਿਨਾਂ ਦੇ ਮੁਕਾਬਲੇ ਤੁਹਾਡੀ ਚਾਹ ਕਿੰਨੀ ਕੁ ਜ਼ਿਆਦਾ ਵਿਕਦੀ ਆ। ਹਾਂਜੀ, ਜਿਸ ਤਰ੍ਹਾਂ ਕਿ ਠੰਡ ਬਹੁਤ ਹੋ ਚੁੱਕੀ ਆ, ਤੁਹਾਡੇ ਕੋਲ ਚਾਹ ਬਾਕੀ ਦਿਨਾਂ ਦੇ ਮੁਕਾਬਲੇ ਜ਼ਿਆਦਾ ਵਿਕਦੀ ਹੈ?
ज़्यादा बिकती है जी, चाय चाय ज़्यादा बिकती है, ठंडी है ना,
तो सुबह से अब तक आपके यहाँ पर कितना रश लग चुका है?
वो ज़्यादा हो चुका, बढ़िया बढ़िया हुआ है।
गर्मियों में कम होती है या आज ठंडी है या ठंडी के दिनों में ज़्यादा हो रही है?
ठंडी में ज़्यादा होती है, गर्मी में कम होती है, ठंडी में ज़्यादा।